ਜੇ ਤੁਸੀਂ ਦਰਿਆ ਕ੍ਰੋਸ ਕਰਨਾ ਤਾਂ ਉਸ ਸਾਈਡ ਜਾ ਸਕਦੇ ਹੋ। ਆਹ ਇਹ ਰੱਸੀਆਂ ਦੋ, ਮੈਨੂੰ ਤਾਂ ਵੀ ਬਹੁਤ ਡਰ ਲੱਗਦਾ, ਮੈਂ ਤਾਂ ਨਹੀਂ ਜਾਣਾ। ਤੇ ਨੀਚੇ ਦਰਿਆ ਚੱਲ ਰਿਹਾ ਤੇ ਰੱਸੀਆਂ ਕਾਊਂਟਰ ਲੱਗਾ ਹੋਇਆ। ਤੇ ਇਹਦੇ ਪੁੱਛਦੇ ਆ। ਨਮਸਕਾਰ ਭਾਜੀ, कितने की टिकट है भाजी?
300 पर पर्सन सर।
300। ਹੈ ਕੀ ਚੀਜ਼, ਕੀ ਹੈ?
Zip line है सर।
लाइन है। कितना टाइम लगता है?
इसमें 30 सेकंड लगते हैं उस तरफ को जाने के लिए सर।
ओके। हाँ जी। तो रिस्क भी है इसमें कुछ?
रिस्क कोई नहीं है सर, पूरा सेफ्टी लगेगा आपको।
ओके।
बेल्ट लगेगा, हेलमेट लगेगा, पूरी सेफ्टी में जाएगा, स्मूथ जाएगा ये उस तरफ।
ओके।
झटका ओनली उधर लगेगा हल्का सा, ब्रेकर लगेगा ना उस तरफ सर।
तो ये क्या है, ये वाला?
ये रॉकेट जंपिंग है सर।
इसकी क्या टिकट है?
इसकी भी 300 पर पर्सन है।
300। दो कितना टाइम लगता है इसको?
इसमें दो राउंड होगा सर, जंपिंग ऊपर नीचे।
Okay, thank you.
Okay.
ਤੇ ਇਹ ਸੀਗਾ ਕੁਝ ਜਾਣਕਾਰੀ ਤੁਹਾਡੇ ਤੱਕ। ਇਹ ਜਿਹੜੀ ਹੈ ਜਿਪ ਲਾਈਨ, ਇਹਨੂੰ ਜਿਪ ਲਾਈਨ ਬੋਲਦੇ। ਤੇ ਦੂਸਰੀ ਤਰਫ ਵੀ ਹੈ। ਤੇ ਜਦੋਂ ਵੀ ਕਦੇ ਆਓ ਇੱਥੇ, ਜ਼ਰੂਰ ਇਹਦਾ ਆਨੰਦ ਲਓ, ਜਿਹੜੇ ਲੋਕ ਫਿੱਟ ਹੈ ਬਿਲਕੁਲ। ਤੇ ਮੈਨੂੰ ਤਾਂ ਲੱਗਦਾ ਡਰ ਵੀ ਮੈਂ ਤਾਂ ਨਹੀਂ ਜਾਣਾ। ਕਿ ਆ ਸਿੱਸੂ ਤੋਂ 2, 3, 4 ਕਿਲੋਮੀਟਰ ਆਨੇ ਤੁਸੀਂ। ਤੇ ਜਿੱਥੇ ਆ ਕੇ ਤੁਸੀਂ ਮੋਦੀ ਸਾਹਿਬ ਦਾ ਹੈਲੀਕਾਪਟਰ ਉਤਰਿਆ ਸੀ ਟਨਲ ਦੇ ਉਦਘਾਟਨ ਵੇਲੇ। ਤੇ ਇੱਥੇ ਬਹੁਤ ਸਾਰੀਆਂ ਫਾਸਟ ਫੂਡ ਦੀਆਂ ਜਿਹੜੀਆਂ ਵੈਨਾਂ, ਟਰੈਵਲਰ, ਜਿਹੜੇ ਟੈਂਪੂ ਟਰੈਵਲਰ ਪੰਜਾਬ ਦੇ ਵਿੱਚ ਵੀ ਯੂਜ਼ ਹੁੰਦੀਆਂ, ਵੈਸੇ ਚੰਡੀਗੜ੍ਹ ਵੀ ਯੂਜ਼ ਹੁੰਦੀਆਂ, ਇੱਥੇ ਵੀ, ਕਿਉਂਕਿ ਇਹ ਚੱਲਦੀ ਫਿਰਦੀ ਦੁਕਾਨ। ਤੇ ਦੂਜਾ ਇੱਥੇ ਪੈਰਾਗਲਾਈਡਰ ਦੀ ਵੀ ਹੈਗੀ ਆ, ਛੋਟੀਆਂ, ਜੇ ਕਿਸੇ ਨੇ ਘੁੰਮਣਾ ਆਲੇ ਦੁਆਲੇ ਪਹਾੜਾਂ 'ਚ, ਉਹਦੇ ਲਈ ਵੀ ਜਗ੍ਹਾ ਹੈਗੀ ਆ। ਇੱਕ ਇਹ ਵੀ ਹੈ ਚੀਜ਼, ਇਹ ਵੀ ਪਤਾ ਕਰਦੇ ਕੀ ਆ। ਤੇ ਜੇ ਤੁਸੀਂ ਆਣਾ ਤਾਂ ਖੁੱਲੇ ਟਾਈਮ ਲਈ ਆਓ ਇੱਥੇ, ਕੋਈ ਪੂਰਾ ਦਿਨ ਇੱਥੇ ਤੁਸੀਂ ਵਧੀਆ ਬਿਤਾ ਸਕਦੇ ਹੋ। ਜਾਣਕਾਰੀ, 300 ਰੁਪਈਆ ਪਰ ਹੈੱਡ ਟਿਕਟ ਲੱਗਦੀ ਆ। ਤੇ ਇਹ ਜਿਹੜੀਆਂ ਪਤਲੀਆਂ ਪਤਲੀਆਂ ਲਾਈਨਾਂ ਆ, ਆਹ ਦੇਖੋ ਉੱਪਰ ਦਿਖਦੀ ਨਾ ਪਤਲੀਆਂ ਲਾਈਨਾਂ, ਇਹਦੇ ਵਿੱਚ ਬੈਠ ਕੇ ਤੁਸੀਂ ਜਾ ਸਕਦੇ। ਦੂਸਰਾ ਉਹ ਬੰਨ੍ਹ ਕੇ ਉੱਪਰ ਉਛਾਲੇ ਮਾਰਦੇ ਆ। ਇਹ ਜਿਹੜੇ ਨੌਜਵਾਨ ਫਿੱਟ ਹੈ, ਆਣਾ ਚਾਹੁੰਦੇ, ਉਹ ਆ ਸਕਦੇ ਆ। ਮੈਨੂੰ ਤਾਂ ਲੱਗਦਾ ਡਰ ਵੀ ਮੈਂ ਤਾਂ ਨਹੀਂ ਕਰਨਾ, ਠੀਕ ਹੈ। ਤੇ ਇਹ ਕਈ ਹੈ, ਇੱਕ ਨਹੀਂ ਲੱਗੇ ਹੋਏ, ਤਿੰਨ ਚਾਰ ਇੱਥੇ ਲੱਗੇ ਹੋਏ ਆ। ਤੇ ਦਰਿਆ ਦੇ ਨੇੜੋਂ ਵੀ ਜਾਂਦੇ ਆ, ਉੱਪਰੋਂ ਵੀ ਜਾਂਦੇ, ਪਰਲੀ ਪਾਸੇ ਤੁਸੀਂ ਜਾ ਸਕਦੇ ਹੋ। ਤੇ ਇਹ ਜਾਣ ਗਿਆ ਸੀ ਸਿੱਸੂ। ਸਿੱਸੂ ਦੇ ਵਿੱਚ ਜਿਹੜੀ ਵੀ ਐਕਟੀਵਿਟੀਜ਼ ਤੁਸੀਂ ਕਰਨੀ ਹੈ, ਉਹਦੇ ਬਾਰੇ ਜਾਣਕਾਰੀ। ਕੀ ਹੋ ਰਿਹਾ ਆ? ਬਾਈ ਦਾ ਨਾਮ ਪਤਾ ਨਹੀਂ ਕੀ ਆ, ਕਿਆ ਨਾਮ ਆ?
ध्यानचंद सर।
ਧਿਆਨ ਚੰਦ।
हाँ जी।
ਧਿਆਨ ਚੰਦ ਨੇ ਧਿਆਨ ਲਗਾ ਦਿਆ ਆਪਣਾ ਤੇ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਸਾਡੀ ਉਮਰ ਦੇ ਆ, ਉਹ ਵੀ ਰਿਸਕ ਲੈਣ ਥੋੜਾ ਜਿਹਾ। ਆ ਲਓ ਜੀ, ਆ ਗਿਆ ਹੈਲਮਟ।
डर के आगे जीत है सर।
डर के आगे जीत है, ਵਾਹ ਜੀ ਵਾਹ। ਆ ਬਾਈ ਦਾ ਸੁਭਾਅ ਬੜਾ ਵਧੀਆ। डर के आगे ਮਾਸਟਰ ਜੀ 48K।
जीत है सर। आ जाओ सर, एक पैर इसमें डालना है।
ਆ ਲਓ ਜੀ, ਇਹ ਤਿਆਰੀ ਸਾਡੀ ਕਰਨ ਲੱਗ ਪਏ। ਵੀਰੇ ਦੀ ਇੰਟਰਵਿਊ ਕੀਤੀ ਸੀ, ਮੈਂ ਕਿਹਾ ਹੁਣ ਚੱਲ ਜਾ ਵੀ ਆਨੇ ਆ।
ਬੰਦਾ ਕਹਿੰਦਾ डर के आगे जीत है। ਠੀਕ ਆ, ਠੀਕ ਆ ਭਰਾਵਾ, ਉਹ ਤਾਂ ਆਣੀ ਹੋਈ ਇੱਕ ਦਿਨ। ਇੱਥੋਂ ਗਏ ਤਾਂ ਸਿੱਧਾ ਪਾਕਿਸਤਾਨ, ਪਾਕਿਸਤਾਨ ਜਾਣਾ ਸੀ ਸਿੱਧੇ ਫੇਰ। ਲੋ ਜੀ, ਚਲੋ ਜੀ।
Okay sir. One, two.
ਵਾਹ ਜੀ ਵਾਹ, ਆਇਆ ਜ਼ਿੰਦਗੀ ਦਾ ਨਜ਼ਾਰਾ, ਹੋ ਗਿਆ ਹੈ ਦੁਬਾਰਾ। ਵਾਹ, ਉਹ ਡਰ ਨਹੀਂ ਲੱਗਿਆ, ਆਪਾਂ ਨੂੰ ਤਾਂ ਲੱਗਿਆ ਨਹੀਂ ਡਰ, ਜੇ ਤੁਹਾਨੂੰ ਲੱਗਦਾ ਤਾਂ ਕਰ ਲਓ ਜਿਵੇਂ। ਤੇ ਇਹ ਹੈ ਸਵਾਦ ਜ਼ਿੰਦਗੀ ਦਾ ਨਜ਼ਾਰਾ। ਤੇ ਕੋਸ਼ਿਸ਼ ਕੀਤੀ ਆ ਅਸੀਂ। ਆਇਆ ਜੀ, ਏ ਲੈ ਜੀ, ਗੱਡੀ ਰੁਕ ਗਈ ਆ। ਵਾਹ ਜੀ ਵਾਹ।
Okay sir.
ਸਵਾਦ ਆ ਗਿਆ।
खड़े हो।
ਮਜ਼ਾ ਆਇਆ, ਸਵਾਦ ਆਇਆ। ਜੋ ਵੀ ਆਵੇ ਇੱਥੇ ਯਾਰ, ਜ਼ਰੂਰ ਕਰਿਆ ਕਰੋ। ਜ਼ਿੰਦਗੀ ਨਜ਼ਾਰਾ। ਬਾਈ ਕਹਿੰਦਾ डर के आगे जीत है। ਇਹਦੇ ਇੱਕ ਨਾਅਰੇ ਨਾਲ ਹੀ ਅਸੀਂ ਆ ਗਏ ਹੈਗੇ ਅਸੀਂ ਸਾਰੇ। ਤੇ ਵਿਨੋਦ ਮਾਸਟਰ ਜੀ ਮੈਨੂੰ ਲੱਗਦਾ ਆ ਰਹੇ ਆ। ਤੇ ਮਾਸਟਰ ਜੀ ਸਵਾਦ ਲੈ ਰਹੇ ਜ਼ਿੰਦਗੀ ਦਾ। ਪਹਿਲਾਂ ਮੈਨੂੰ ਲੱਗਦਾ ਇਹਨਾਂ ਨੇ ਕਿਤੇ ਕੀਤਾ ਨਹੀਂ। ਮਾਸਟਰ ਵਿਨੋਦ ਭਾਈ ਜੀ ਪਹੁੰਚ ਚੁੱਕੇ ਆ। ਮਾੜਾ ਜਿਹਾ ਝਟਕਾ ਮਹਿਸੂਸ ਹੋਣਾ। ਵਾਹ! ਇਹ ਮਾਸਟਰ ਵਿਨੋਦ ਮਹਿ ਜੀ ਗੋਡੇ ਦੁਖਦੇ, ਪਰ ਕਹਿੰਦਾ ਗੋਡਾ ਦੁਖਦਾ ਦੁਖੀ ਜਾਵੇ, ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਵੇ। ਮਾਸਟਰ ਜੀ, ਕਿੱਦਾਂ?
ਨਾਈਸ।
ਆ ਨਜ਼ਾਰਾ ਨਹੀਂ ਆ ਰਿਹਾ। ਡੀਜੇ ਬੀ, ਡੀਜੇ ਬੀ ਥੋੜਾ ਘਬਰਾਉਂਦਾ ਸੀ ਪਹਿਲਾਂ, ਕਹਿੰਦਾ ਮੈਂ ਨਹੀਂ, ਲੈ, ਮੈਂ ਨਹੀਂ ਕਰਨੀ। ਪਰ ਯਾਰ ਮਾਸਟਰ ਜੀ ਸਾਡੇ ਜਿਹੜੇ ਸਾਰਿਆਂ ਨਾਲੋਂ ਬੜੇ ਆ, ਇਹਨਾਂ ਨੇ ਹਾਂ ਕੀਤੀ ਤਾਂ ਫਿਰ।
हाँ, वीडियो बन रहा है।
ਬੱਬਰ ਸ਼ੇਰ ਹੀ ਕਹਿਣਾ। ਗੁੱਟ ਦਾ ਤਾਂ ਲੱਕ ਮੇਰਾ ਵੀ ਦੁਖਦਾ, ਪਰ ਇਹ ਬੱਬਰ ਸ਼ੇਰ ਆ ਜੀ ਸਾਡਾ। ਇਹ ਹੈਗਾ ਜੀ, ਇਹਦੀ ਉਮਰ ਹੋ ਗਈ 58 ਸਾਲ। ਮਾੜੀ 58? ਇਹ ਆ 58 ਸਾਲ। ਮੇਰੀ ਉਮਰ 48, 47, 47, 48 ਮੈਂ ਲੱਗਾ। ਆ ਪਿੱਛੇ ਬੱਬਰ ਸ਼ੇਰ ਕਿੱਥੇ ਆ ਸਾਡਾ? ਇਹ ਆਪਣੇ ਆਪ ਨੂੰ ਜਵਾਨ ਕਰਨ ਨੂੰ ਫਿਰਦਾ। ਇਹ ਘੱਟ ਉਮਰ ਦਾ ਬੰਦਾ। ਇਹ ਦੇਖ ਲਓ ਜੀ, ਮੈਂ ਇਸ ਕਰਕੇ ਕਹਿੰਦਾ ਹੁੰਦਾ ਕਿ ਜਦੋਂ ਸਮਾਂ ਮਿਲਵੇ, ਜਿਹੜੀ ਉਮਰ 'ਚ ਜਿਹੜਾ ਸਮਾਂ ਮਿਲ ਜਾਵੇ, ਉਹ ਜ਼ਰੂਰ ਕੱਟਿਆ ਕਰੋ ਯਾਰ।
ਆਹ ਮੁੰਡਾ ਵੀ ਵਧੀਆ ਯਾਰ।
ਜ਼ਰੂਰ ਸਮਾਂ ਕੱਟਿਆ ਕਰੋ। ਜਦੋਂ ਤੁਹਾਡੀ 19 ਦੀ ਉਮਰ ਹੈ, ਤਾਂ ਤੁਸੀਂ 19 ਦੀ, ਪਲ ਮੁੜ ਕੇ ਨਹੀਂ ਆਉਂਦਾ। ਜਿਹੜਾ ਹੁਣ ਸਮਾਂ ਲੰਘ ਗਿਆ, ਉਹ ਵਾਪਸ ਨਹੀਂ ਆਣਾ। ਇਸ ਕਰਕੇ ਇੱਕ ਗੱਲ ਹੋਰ ਹੈ, ਜੀਵਨ 'ਚ ਹੋਰ ਜ਼ਰੂਰ ਅਪਣਾਇਓ ਕਿ ਫਿਊਚਰ ਬਣਾਉਂਦੇ ਬਣਾਉਂਦੇ ਕਦੇ ਆਪਣਾ ਪ੍ਰੈਜ਼ੈਂਟ ਖਰਾਬ ਨਾ ਕਰ ਲਿਓ।
ਸਾਹ ਚੜ੍ਹ ਗਿਆ।
ऑक्सीजन लेवल कम है सर यहाँ।
कोई बात नहीं।
अभी खुलेगा ढाबा सर।
ਇਸ ਕਰਕੇ ਯਾਰ, ਮੈਂ ਆਪਣੀ ਲਾਈਫ ਬਹੁਤ ਇੰਜੋਏ ਕੀਤੀ। ਕੋਈ ਇੱਦਾਂ ਦਾ ਸਮਾਂ ਨਹੀਂ, ਖੁਸ਼ੀ ਦੇ ਪਲ ਨਹੀਂ ਜਿਹੜੇ ਮੈਂ ਕੱਟੇ, ਵਧੀਆ ਕੱਟੇ। ਤੇ ਜੇ ਆਪਾਂ ਸੋਚਦੇ ਹਾਂ ਪੈਸਾ ਇਕੱਠਾ ਕਰ ਲਈਏ, ਨਿਆਣਿਆਂ ਲਈ ਇਕੱਠਾ ਕਰ ਲਈਏ, ਪਰ ਮੇਰੀ ਥਿਊਰੀ ਇਹ ਹੈ ਲਾਈਫ ਦੀ ਕਿ ਆਪਣੀ ਜ਼ਿੰਦਗੀ ਵੀ ਜੀਣੀ ਚਾਹੀਦੀ, ਠੀਕ ਹੈ। ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਵਧੀਆ। ਕਈ ਲੋਕ ਮੈਂ ਦੇਖਿਆ, ਸਾਡੇ ਨਾਲ ਵੀ ਹੈਗੇ ਆ, ਜੇ ਘੁੰਮਣ ਨੂੰ ਕਹਦੇ ਪੈਸੇ ਗਿਣਨ ਲੱਗ ਪੈਂਦੇ, ਪਰ ਆਪਣੀ ਜ਼ਿੰਦਗੀ ਦਾ ਸਮਾਂ ਲੰਘ ਜਾਂਦਾ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਤੁਹਾਡਾ ਜਿਹੜਾ ਸਮਾਂ ਆ, ਗੋਲਡਨ ਟਾਈਮ ਹੈ, ਉਹਨੂੰ ਵਧੀਆ ਕੱਟੋ ਯਾਰ। ਬਾਅਦ ਚੋਂ ਪਤਾ ਨਹੀਂ ਕਿਹੜੇ ਵੇਲੇ ਚੂਲ ਵਿੰਗੀ ਹੋ ਜਾਣੀ ਤੁਹਾਡੀ। ਹੈਲਮਟ ਉਤਾਰ ਕੇ ਉੱਧਰ ਨੂੰ ਜਾਣਾ। ਹਾਂ, ਇਹ ਸਾਰੀ ਸੇਫਟੀ ਆ ਪਾਈ ਹੋਈ ਆ ਸਾਡੀ, ਚਾਹੇ ਚੂਲਾਂ ਮੇਰੇ ਤੇ ਮਾਸਟਰ ਦੀ ਜ਼ਰੂਰ ਵਿੰਗੀਆਂ, ਪਰ ਇਹੀ ਤਜਰਬਾ ਕੱਢਿਆ ਜ਼ਿੰਦਗੀ ਦਾ ਕਿ ਆਪਣੀ ਜ਼ਿੰਦਗੀ ਜੀਓ। ਜਦੋਂ ਜ਼ਿੰਦਗੀ ਤੁਸੀਂ ਆਪਣੀ ਜੀਣੀ ਹੈ ਨਾ, ਜੇ ਬਿਮਾਰ ਆ ਤਾਂ ਦੁੱਖ ਤੁਹਾਨੂੰ ਹੈ, ਜੇ ਖੁਸ਼ੀ ਹੈ ਤਾਂ ਤੁਹਾਨੂੰ ਖੁਸ਼ੀ ਹੈ। ਜਿਹੜਾ ਜੀਣਾ ਤਾਂ ਤੁਸੀਂ ਜੀਣਾ। ਇਸ ਕਰਕੇ ਮਜ਼ਾ ਲਿਆ ਕਰੋ ਯਾਰ।